ਸਾਡੀ ਜਿਹੜੀ ਸੰਸਥਾ ਹੈ ਸਿੱਖ ਮੁਸਲਮ ਸਾਂਝਾਂ, ਹਰ ਸਾਲ ਹਾਦੇ ਨਾਰੇ ਦੀ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਆ ਕੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜਿਹੜੀ ਸਾਂਝ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਵਿਚਕਾਰ ਸੀ, ਜਿਹੜੀ ਸਾਂਝ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਗਨੀ ਖਾਨ, ਨਬੀ ਖਾਨ, ਕੋਟਾ ਨੇ ਖਾਂ ਆਦਿ ਹੋਰਾਂ ਵਿਚਕਾਰ ਸੀ, ਤੇ ਅਸੀਂ ਉਸੇ ਸਾਂਝ ਨੂੰ ਅੱਗੇ ਵਧਾਉਂਦੇ ਹੋਏ ਹਰ ਸਾਲ ਇੱਥੇ ਆ ਕੇ ਲੰਗਰ ਲਾਉਣੇ ਔਰ ਸੰਗਤ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮਲੇਰਕੋਟਲੇ ਦਾ ਕਰਜ਼ਦਾਰ ਰਿਹਾ। ਸੋ ਉਸ ਮਲੇਰਕੋਟਲੇ ਦੀ ਧਰਤੀ ਤੋਂ ਸਾਡੇ ਮੁਸਲਮਾਨ ਵੀਰ, ਸਿੱਖ ਮੁਸਲਮ ਸਾਂਝਾ ਫਰੰਟ ਜਿਹੜਾ ਲਗਾਤਾਰ ਲੰਬੇ ਸਮੇਂ ਤੋਂ ਕੰਮ ਕਰ ਰਿਹਾ।
ਤੇ ਹੁਣ ਇੱਕ ਸੱਚਾ ਮੁਸਲਮਾਨ ਜਿਸ ਰੱਬ ਦੀ ਇਬਾਦਤ ਕਰਦਾ ਹੈ, ਉਸੇ ਰੱਬ ਦਾ ਪਰਿਵਾਰ ਦਾ ਮੈਂਬਰ ਉਹਦੇ ਲਈ ਕਿੰਨਾ ਸਤਿਕਾਰ ਹੋਣਾ ਚਾਹੀਦਾ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਇਸਲਾਮ ਦੀ ਸਿੱਖਿਆ ਹੈ ਕਿ ਜਿਸ ਨੇ ਇੱਕ ਨਿਰਦੋਸ਼ ਜਾਨ ਦਾ ਕਤਲ ਕੀਤਾ, ਉਹਨੇ ਸਾਰੀ ਇਨਸਾਨੀਅਤ ਦਾ ਕਤਲ ਕਰਤਾ। ਕੁਰਾਨ ਸ਼ਰੀਫ ਦੀ ਸੂਰਤ ਹੈ ਇੱਕ ਅਲ ਮਾਇਦਾ, ਉਹਦੀ ਆਇਤ ਨੰਬਰ 32 ਹੈ। ਹੁਣ ਦੇਖੋ, ਇੱਥੇ ਤਾਂ ਦੋ ਦੋ ਨਿਰਦੋਸ਼ਾਂ ਦਾ ਕਤਲ ਹੋਇਆ ਹੈ। ਤਾਂ ਮੈਂ ਸੋਚਦਾ ਇੱਕ ਸੱਚਾ ਮੁਸਲਮਾਨ ਇੱਕ ਸਿੱਖ ਨਾਲੋਂ ਵੀ ਜ਼ਿਆਦਾ ਇਸ ਦੁੱਖ ਨੂੰ, ਤਕਲੀਫ ਨੂੰ ਮਹਿਸੂਸ ਕਰਦਾ ਹੈ।
ਬਹੁਤ ਸਾਰੀਆਂ ਕਿਤਾਬਾਂ ਦੇ ਰਾਹੀਂ, ਬਹੁਤ ਸਾਰਾ ਪ੍ਰੈਕਟੀਕਲੀ ਤੌਰ ਦੇ ਉੱਤੇ ਹਰ ਇਕੱਠਾਂ 'ਚ ਜਾ ਕੇ ਲੈਕਚਰ ਦੇ ਕੇ ਸਾਡੇ ਸਤਿਕਾਰਯੋਗ ਡਾਕਟਰ ਨਸੀਰ ਅਖਤਰ ਜੀ ਜਿਸ ਤਰ੍ਹਾਂ ਕਿਰਿਆਸ਼ੀਲ ਨੇ।
ਕਿਉਂਕਿ ਜਦ ਇੱਕ ਬੰਦੇ ਨੂੰ, ਨਿਰਦੋਸ਼ ਨੂੰ ਕਤਲ ਕਰਨ ਦੀ ਐਡੀ ਵੱਡੀ ਪਾਪ ਕਿਹਾ ਜਾਂਦਾ ਹੈ, ਤਾਂ ਦੋ ਨਿਰਦੋਸ਼ਾਂ ਦੇ ਕਤਲ ਨੂੰ ਕਿੱਡਾ ਬੜਾ ਪਾਪ ਕਿਹਾ ਜਾਏਗਾ। ਅਸੀਂ ਇਸ ਗਮ 'ਚ ਪੂਰੀ ਤਰ੍ਹਾਂ ਸ਼ਰੀਕ ਹੁੰਦੇ ਹਾਂ ਔਰ ਸੂਬੇ ਸਰਹੰਦ ਨੂੰ, ਜਿਹਨੇ ਇਸਲਾਮ ਦੀ ਆੜ ਲੈ ਕੇ ਇਹ ਭਾਣਾ ਵਾਪਰਿਆ ਸੀ, ਅਸੀਂ ਮੁਸਲਮਾਨ ਬਰਾਦਰੀ ਅੱਜ ਹੀ ਨਹੀਂ ਬਲਕਿ ਕਿਆਮਤ ਤੱਕ ਇਸ ਪਾਪੀ ਦੀ ਕੀਤੀ ਕਾਰਵਾਈ ਤੋਂ ਸ਼ਰਮਿੰਦਾ।
ਬਹੁਤ ਵੱਡੀ ਲੋੜ ਹੈ ਕਿ ਜਿਹੜਾ ਇਹ ਅਸਲ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਲਸਫੇ ਨੂੰ ਇਹ ਪ੍ਰਚਾਰ ਰਹੇ ਨੇ, ਜਿਹੜਾ ਮਹਾਰਾਜ ਨੇ ਕਿਹਾ, "ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।" ਸੋ ਉਸ ਇਨਸਾਨੀ ਜਾਤ ਦਾ ਸੁਨੇਹਾ ਬੜੇ ਪਿਆਰ ਦੇ ਨਾਲ ਇਹ ਸਾਰੇ ਵੀਰ ਦਿੰਦੇ ਆ ਰਹੇ ਨੇ। ਇਹ ਸਾਰੇ ਵੀਰਾਂ ਦਾ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚਣ ਤੇ, ਇਹ ਸੇਵਾਵਾਂ ਕਰਨ ਦੇ ਉੱਤੇ ਸਮੁੱਚੇ ਗੁਰੂ ਘਰ ਵੱਲੋਂ, ਸਮੁੱਚੇ ਪੰਥ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲੱਗਦੇ ਨੇ। ਹਰ ਸਾਲ ਦੀ ਤਰ੍ਹਾਂ ਮਲੇਰਕੋਟਲੇ ਤੋਂ ਹਰ ਵਾਰ ਦੀ ਤਰ੍ਹਾਂ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਨੇ, ਉਹ ਬੜੀ ਪਿਆਰ ਸਤਿਕਾਰ ਦੇ ਨਾਲ ਲੰਗਰ ਲਾਉਂਦੇ ਨੇ। ਸਾਂਝ ਪਾਉਂਦੇ ਹਾਂ ਜੀ। ਪਹਿਲਾਂ ਤਾਂ ਹਰ ਵਾਰ ਲੰਗਰ ਲਗਾਇਆ ਜਾਂਦਾ ਹੈ। ਭਾਈ ਹਰਪ੍ਰੀਤ ਸਿੰਘ ਜੀ ਗਿਆਨੀ, ਤੁਹਾਡੇ ਨਾਲ ਮੁਲਾਕਾਤ ਕੀਤੀ ਹੈ, ਅਰਦਾਸ ਬੇਨਤੀ ਕੀਤੀ ਹੈ, ਸੁਨੇਹਾ ਵੀ ਦੇ ਕੇ ਗਏ ਨੇ ਇੱਕ ਤਾਂ ਇਹ ਜਿਹੜੀ ਆਪਾਂ ਨੂੰ ਇਹ ਇਕੱਠੇ ਹੋਣ ਦਾ।
ਸ਼ੁਰੂ ਕਰਦਾ ਹਾਂ ਰੱਬ ਦੇ ਨਾਮ ਨਾਲ, ਜਿਹੜਾ ਅਤਿਅੰਤ ਮਿਹਰਬਾਨ ਤੇ ਬਹੁਤ ਮਿਹਰਬਾਨ ਹੈ।
ਸਾਡੀ ਜਿਹੜੀ ਸੰਸਥਾ ਹੈ ਸਿੱਖ ਮੁਸਲਿਮ ਸਾਂਝਾਂ, ਹਰ ਸਾਲ ਹਾਅ ਦੇ ਨਾਰੇ ਦੀ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਆ ਕੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਅਸੀਂ ਉਹੀ ਗੁਰੂ ਸਾਹਿਬਾਨ ਵੱਲੋਂ ਕਾਇਮ ਕੀਤੇ ਔਰ ਸਾਂਝਾਂ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵਿਚਕਾਰ ਸੀ। ਜਿਹੜੀ ਸਾਂਝ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਵਿਚਕਾਰ ਸੀ, ਜਿਹੜੀ ਸਾਂਝ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਗਨੀ ਖਾਨ, ਨਬੀ ਖਾਨ, ਕੋਟਾ ਨੇ ਖਾਂ ਆਦਿ ਹੋਰਾਂ ਵਿਚਕਾਰ ਸੀ। ਤੇ ਅਸੀਂ ਉਸੇ ਸਾਂਝ ਨੂੰ ਅੱਗੇ ਵਧਾਉਂਦੇ ਹੋਏ ਹਰ ਸਾਲ ਇੱਥੇ ਆ ਕੇ ਲੰਗਰ ਲਾਉਂਦੇ ਹਾਂ ਔਰ ਸੰਗਤ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਕਿਉਂਕਿ ਇਸਲਾਮ ਦੀ ਸਿੱਖਿਆ ਹੈ ਕਿ ਸਾਰੀ ਇਨਸਾਨੀਅਤ ਰੱਬ ਦਾ ਪਰਿਵਾਰ ਹੈ, ਤੇ ਹੁਣ ਇੱਕ ਸੱਚਾ ਮੁਸਲਮਾਨ ਜਿਸ ਰੱਬ ਦੀ ਇਬਾਦਤ ਕਰਦਾ ਹੈ, ਉਸੇ ਰੱਬ ਦਾ ਪਰਿਵਾਰ ਦੇ ਮੈਂਬਰ ਉਹਦੇ ਲਈ ਕਿੰਨਾ ਸਤਿਕਾਰ ਹੋਣਾ ਚਾਹੀਦਾ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਇਸਲਾਮ ਦੀ ਸਿੱਖਿਆ ਹੈ ਕਿ ਜਿਸ ਨੇ ਇੱਕ ਨਿਰਦੋਸ਼ ਜਾਨ ਦਾ ਕਤਲ ਕੀਤਾ, ਉਹਨੇ ਸਾਰੀ ਇਨਸਾਨੀਅਤ ਦਾ ਕਤਲ ਕਰਤਾ। ਕੁਰਾਨ ਸ਼ਰੀਫ ਦੀ ਸੂਰਤ ਹੈ ਇੱਕ ਅਲ ਮਾਇਦਾ, ਉਹਦੀ ਆਇਤ ਨੰਬਰ 32 ਹੈ। ਹੁਣ ਦੇਖੋ, ਇੱਥੇ ਤਾਂ ਦੋ ਦੋ ਨਿਰਦੋਸ਼ਾਂ ਦਾ ਕਤਲ ਹੋਇਆ ਹੈ। ਤਾਂ ਮੈਂ ਸੋਚਦਾ ਇੱਕ ਸੱਚਾ ਮੁਸਲਮਾਨ ਇੱਕ ਸਿੱਖ ਨਾਲੋਂ ਵੀ ਜ਼ਿਆਦਾ ਇਸ ਦੁੱਖ ਨੂੰ, ਤਕਲੀਫ ਨੂੰ ਮਹਿਸੂਸ ਕਰਦਾ ਹੈ, ਕਿਉਂਕਿ ਜਦ ਇੱਕ ਬੰਦੇ ਨੂੰ ਨਿਰਦੋਸ਼ ਨੂੰ ਕਤਲ ਕਰਨ ਦੀ ਐਡੀ ਵੱਡੀ ਪਾਪ ਕਿਹਾ ਜਾਂਦਾ ਹੈ, ਤਾਂ ਦੋ ਨਿਰਦੋਸ਼ਾਂ ਦੇ ਕਤਲ ਨੂੰ ਕਿੱਡਾ ਬੜਾ ਪਾਪ ਕਿਹਾ ਜਾਏਗਾ। ਅਸੀਂ ਇਸ ਗਮ 'ਚ ਪੂਰੀ ਤਰ੍ਹਾਂ ਸ਼ਰੀਕ ਹੁੰਦੇ ਹਾਂ ਔਰ ਸੂਬੇ ਸਰਹੰਦ ਨੂੰ, ਜਿਹਨੇ ਇਸਲਾਮ ਦੀ ਆੜ ਲੈ ਕੇ ਇਹ ਭਾਣਾ ਵਾਪਰਿਆ ਸੀ, ਅਸੀਂ ਮੁਸਲਿਮ ਬਰਾਦਰੀ ਅੱਜ ਹੀ ਨਹੀਂ ਬਲਕਿ ਕਿਆਮਤ ਤੱਕ ਇਸ ਪਾਪੀ ਦੀ ਕੀਤੀ ਕਾਰਵਾਈ ਤੋਂ ਸ਼ਰਮਿੰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੇ ਇਸ ਮਹਾਨ ਸ਼ਹੀਦੀ ਸਥਾਨ ਤੇ, ਮਾਂ ਗੁਜਰੀ ਜੀ ਦੇ ਸ਼ਹੀਦੀ ਸਥਾਨ ਤੇ, ਗੁਰੂ ਨਾਨਕ ਸਾਹਿਬ ਜੀ ਦੀ ਪਾਈ ਹੋਈ ਪਿਆਰ ਦੀ ਸਾਂਝ, ਭਾਈ ਮਰਦਾਨਾ ਜੀ ਦੇ ਵਾਰਸ, ਪੀਰ ਬੁੱਧੂ ਸ਼ਾਹ ਜੀ ਦੇ ਵਾਰਸ, ਨਿਹੰਗ ਖਾਂ, ਨਬੀ ਖਾਂ, ਗਨੀ ਖਾਂ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਆਪਣੇ ਪੁੱਤਰ ਕਹਿ ਕੇ ਲਿਖਤ ਰੂਪ ਵਿੱਚ ਦਿੰਦੇ ਨੇ, ਮਹਾਰਾਜ ਗਲ ਨਾਲ ਲਾਉਂਦੇ ਆ। ਔਰ ਮੈਂ ਇਹ ਮਹਿਸੂਸ ਕਰਦਾ, ਠੀਕ ਹੈ, ਖਾਲਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਦੀ ਪੁੱਤਰ ਹੈ, ਪਰ ਚਮਕੌਰ ਦੀ ਗੜ੍ਹੀ ਦੇ ਅੰਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਖਾਲਸੇ ਨੂੰ ਆਪਣੇ ਪੁੱਤਰ ਕਿਹਾ। ਉੱਥੇ ਨਾਲ ਹੀ ਜੇ ਕਿਸੇ ਨੂੰ ਪੁੱਤਰ ਹੋਣ ਦਾ ਮਾਣ ਮਿਲਿਆ ਤੇ ਉਹ ਨਬੀ ਖਾਂ, ਗਨੀ ਖਾਂ ਨੂੰ ਮਿਲਿਆ। ਸੋ ਉਹ ਪਿਆਰ ਦੀ ਸਾਂਝ ਜਿਹੜੀ ਆ, ਉਹ ਉਸ ਪਿਆਰ ਦੇ ਵਾਰਸ, ਉਸ ਪਿਆਰ ਦੀ ਵਿਰਾਸਤ ਨੂੰ ਸੰਭਾਲਣ ਵਾਲੇ, ਹਾਅ ਦਾ ਨਾਅਰਾ ਮਾਰਨ ਵਾਲੀ ਧਰਤੀ, ਜਿਹਦਾ ਸਦਾ ਹੀ ਖਾਲਸਾ ਪੰਥ ਕਰਜ਼ਦਾਰ ਹੈ। ਅਰਥ ਇਹ ਨਹੀਂ ਹੈ ਕਿ ਰਿਜ਼ਲਟ ਕੀ ਨਿਕਲਦੇ ਆ ਜਾਂ ਕਿਰਿਆ ਕੀ ਹੁੰਦੀ ਹੈ, ਅਰਥ ਇਹ ਹੈ ਕਿ ਕਿਸੇ ਦੇ ਅੰਦਰ ਦੀ ਵਿਚਾਰ ਕੀ ਹੈ। ਸੋ ਜੋ ਜ਼ੁਲਮੋ ਸਿਤਮ ਸਰਹੰਦ ਦੀ ਧਰਤੀ ਤੇ ਹੋਇਆ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਨੇ ਇਹ ਕਹਿਣਾ ਕਿ ਇਹ ਇਸਲਾਮ ਦੀ ਸ਼ਰ੍ਹਾ ਦੇ ਅਨੁਕੂਲ ਨਹੀਂ ਹੈ, ਇਹ ਵੱਡਾ ਪਾਪ ਹੈ। ਤੇ ਗੁਰੂ ਸਾਹਿਬ ਜੀ ਦੇ ਲਾਲਾਂ ਨੂੰ ਸ਼ਹੀਦ ਕਰਨਾ ਇੱਕ ਕੁਫਰ ਕਿਹਾ, ਇੱਕ ਮਹਾਪਾਪ ਕਿਹਾ, ਇਨਸਾਨੀਅਤ ਦਾ ਕਤਲ ਕਿਹਾ ਤੇ ਉਸ ਸਭਾ ਦਾ ਬਾਈਕਾਟ ਕੀਤਾ। ਸਦਾ ਖਾਲਸਾ ਪੰਥ ਮਲੇਰਕੋਟਲੇ ਦਾ ਕਰਜ਼ਦਾਰ ਰਿਹਾ। ਸੋ ਉਸ ਮਲੇਰਕੋਟਲੇ ਦੀ ਧਰਤੀ ਤੋਂ ਸਾਡੇ ਮੁਸਲਮਾਨ ਵੀਰ, ਸਿੱਖ ਮੁਸਲਮ ਸਾਂਝਾ ਫਰੰਟ ਜਿਹੜਾ ਲਗਾਤਾਰ ਲੰਬੇ ਸਮੇਂ ਤੋਂ ਕੰਮ ਕਰ ਰਿਹਾ, ਬਹੁਤ ਸਾਰੀਆਂ ਕਿਤਾਬਾਂ ਦੇ ਰਾਹੀਂ, ਬਹੁਤ ਸਾਰਾ ਪ੍ਰੈਕਟੀਕਲੀ ਤੌਰ ਦੇ ਉੱਤੇ ਹਰ ਇਕੱਠਾਂ 'ਚ ਜਾ ਕੇ ਲੈਕਚਰ ਦੇ ਕੇ ਸਾਡੇ ਸਤਿਕਾਰਯੋਗ ਡਾਕਟਰ ਨਸੀਰ ਅਖਤਰ ਜੀ ਜਿਸ ਤਰ੍ਹਾਂ ਕਿਰਿਆਸ਼ੀਲ ਨੇ, ਬਹੁਤ ਵੱਡੀ ਲੋੜ ਹੈ ਕਿ ਜਿਹੜਾ ਇਹ ਅਸਲ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਲਸਫੇ ਨੂੰ ਇਹ ਪ੍ਰਚਾਰ ਰਹੇ ਨੇ, ਜਿਹੜਾ ਮਹਾਰਾਜ ਨੇ ਕਿਹਾ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸੋ ਉਸ ਇਨਸਾਨੀ ਜਾਤ ਦਾ ਸੁਨੇਹਾ ਬੜੇ ਪਿਆਰ ਦੇ ਨਾਲ ਇਹ ਸਾਰੇ ਵੀਰ ਦਿੰਦੇ ਆ ਰਹੇ ਨੇ। ਇਹ ਸਾਰੇ ਵੀਰਾਂ ਦਾ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚਣ ਤੇ ਇਹ ਸੇਵਾਵਾਂ ਕਰਨ ਦੇ ਉੱਤੇ ਸਮੁੱਚੇ ਗੁਰੂ ਘਰ ਵੱਲੋਂ, ਸਮੁੱਚੇ ਪੰਥ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਜੀ ਦੇ ਫਰਜ਼ੰਦ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਨਮਸਕਾਰ ਕਰਦੇ ਹਾਂ। ਗੁਰੂ ਨਾਨਕ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਮਰਦਾਨਾ ਜੀ ਦੇ ਵਾਰਸ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਆਰੇ ਪੀਰ ਬੁੱਧੂ ਸ਼ਾਹ ਜੀ ਦੇ ਵਾਰਸ, ਹਾਅ ਦਾ ਨਾਰਾ ਧਰਤੀ ਮਲੇਰਕੋਟਲਾ ਤੋਂ ਆ ਕੇ ਪਾਤਸ਼ਾਹ ਜੀਓ, ਆਪ ਜੀ ਦੇ ਲਾਲਾਂ ਦੇ ਕੁਰਬਾਨੀ ਨੂੰ ਸਿਜਦਾ ਕਰਦੇ ਹਾਂ। ਸੰਗਤਾਂ ਦੇ ਲੰਗਰ ਦੀ ਸੇਵਾ ਆਰੰਭ ਕਰਨ ਲੱਗੇ, ਕਿਰਪਾ ਕਰਨੀ ਅਤੁੱਟ ਵਰਤਨ, ਆਪ ਸਿਰ ਤੇ ਹੱਥ ਰੱਖਣਾ। ਦਾਤਾ ਜੀ ਕਿਰਪਾ ਕਰਨੀ, ਆਪ ਜੀ ਦੀ ਪਾਈ ਹੋਈ ਪਿਆਰ ਸਾਂਝ ਹੋਰ ਮਜ਼ਬੂਤ ਹੋਵੇ, ਚੜ੍ਹਦੀ ਕਲਾ ਬਖਸ਼ਣੀ, ਦੁੱਖ ਸੁੱਖ ਦੀ ਸਾਂਝ ਬਖਸ਼ਣੀ। ਮਹਾਰਾਜ ਆਪ ਕਿਰਪਾ ਕਰਕੇ ਲੰਗਰ ਆਰੰਭ ਕਰਨ ਦੀ ਆਗਿਆ ਬਖਸ਼ੋ। ਸੁਖ ਹੋਵੈ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਫਤਿਹਗੜ੍ਹ ਸਾਹਿਬ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਜਿਹੜਾ ਬਿਰਿਆਨੀ ਦਾ ਲੰਗਰ ਲਗਾਇਆ ਗਿਆ, ਤੁਸੀਂ ਦੇਖ ਸਕਦੇ ਹੋ। ਔਰ ਜਿਹੜੇ ਬਹੁਤ ਵੱਡੀ ਮਿਸਾਲ ਮਿਲਦੀ ਹੈ ਸਿੱਖ ਮੁਸਲਿਮ ਭਾਈਚਾਰੇ ਦੀ ਇਕੱਠਿਆਂ ਦੀ, ਵੱਡੀ ਮਿਸਾਲ ਵੀ ਮਿਲਦੀ ਹੈ। ਭਾਈ ਹਰਪਾਲ ਸਿੰਘ ਜੀ, ਉਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ ਤੇ ਨਾਲ ਹੀ ਮੁਸਲਿਮ ਭਾਈਚਾਰੇ ਦੇ ਜਿੰਨੇ ਵੀ ਜਿਹੜੇ ਸਿੰਘ ਸਾਹਿਬਾਨਾਂ ਦੇ ਨਾਲ ਰਲ ਕੇ ਜਿਹੜੇ ਭਾਈ ਸਾਹਿਬ ਆਏ ਹੋਏ ਨੇ ਔਰ ਮੁਸਲਿਮ ਭਾਈਚਾਰੇ ਦੇ ਜਿੰਨੇ ਵੀ ਵਿਅਕਤੀ ਆਏ ਨੇ, ਇਕੱਠੇ ਹੋ ਕੇ ਅਰਦਾਸ 'ਚ ਸ਼ਾਮਲ ਹੋਏ ਤੇ ਅਰਦਾਸ ਤੋਂ ਆਰੰਭਤਾ ਤੋਂ ਬਾਅਦ ਸੰਗਤਾਂ ਨੂੰ ਲੰਗਰ ਵਰਤਾਉਣਾ ਸਟਾਰਟ ਕਰ ਦਿੱਤਾ। ਸੋ ਬਾਬਾ ਜੀਆਂ ਨੇ ਜਿਹੜੇ ਅਰਦਾਸ ਪ੍ਰੋਗਰਾਮ ਕੀਤਾ, ਅਰਦਾਸ ਕਰਕੇ ਦੁਬਾਰਾ ਫੇਰ ਜਿਹੜਾ ਉਹਨਾਂ ਦੇ ਵੱਲੋਂ ਬਾਬਾ ਜੀਆਂ ਦੇ ਨਾਲ ਰਲ ਕੇ ਸਾਹਿਬਜ਼ਾਦਿਆਂ ਦੀ, ਜੀ ਜੀ, ਸਾਹਿਬਜ਼ਾਦਿਆਂ ਦੀ ਅਰਦਾਸ, ਸਾਹਿਬਜ਼ਾਦਿਆਂ ਦੇ ਉਹਨਾਂ ਪਲਾਂ ਨੂੰ ਵੀ ਯਾਦ ਕੀਤਾ ਗਿਆ ਔਰ ਮਾਫੀ ਵੀ ਮੰਗੀ ਗਈ। ਹਰ ਸਾਲ ਇਹਨਾਂ ਦੇ ਵੱਲੋਂ ਬਹੁਤ ਵੱਡੇ ਜਿਹੜੇ ਇੱਕ ਕਹਿ ਸਕਦੇ ਨੇ ਵਿਚਾਰ ਬੜੇ ਵੱਡੇ ਦਿੱਤੇ ਜਾਂਦੇ ਨੇ, ਇੱਕ ਵੱਡਾ ਮੈਸੇਜ ਦਿੱਤਾ ਜਾਂਦਾ, ਸੁਨੇਹਾ ਦਿੱਤਾ ਜਾਂਦਾ ਔਰ ਬੜਾ ਹੀ ਕਰਮਾਂ ਵਾਲਾ ਧਰਤੀ ਹੈ ਤੇ ਜਿਸ ਕਰਕੇ ਹਰ ਕੋਈ ਇਸ ਧਰਤੀ ਨੂੰ ਸਜਦਾ ਵੀ ਕਰਦਾ ਹੈ, ਹਰ ਕੋਈ ਇਸ ਧਰਤੀ ਨੂੰ ਨਮਨ ਵੀ ਕਰਦਾ ਹੈ। ਸਾਹਿਬਜ਼ਾਦਿਆਂ ਦੇ ਉਹਨਾਂ ਪਲਾਂ ਨੂੰ ਯਾਦ ਕਰਦਾ, ਉਹਨਾਂ ਦੀ ਸ਼ਹੀਦੀਆਂ ਨੂੰ ਯਾਦ ਕਰਦਾ। ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਉਹਨਾਂ ਸਾਰਿਆਂ ਨੂੰ ਸਤ ਸਤ ਨਮਨ ਕਰਦੇ ਨੇ। ਸੋ ਉੱਥੇ ਹੀ ਦੱਸ ਦਈਏ, ਫਤਿਹਗੜ੍ਹ ਸਾਹਿਬ ਦੇ ਵਿੱਚ ਸਿੰਘਾਂ ਦੇ ਵੱਲੋਂ ਔਰ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਨੇ, ਸੰਗਤ ਹੈ, ਲੋਕ ਨਹੀਂ ਕਹਿ ਸਕਦਾ, ਉਹਨਾਂ ਵੱਲੋਂ ਲੰਗਰ ਲਗਾਇਆ ਗਿਆ ਹੈ ਔਰ ਬਹੁਤ ਹੀ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ, ਸਿੱਖ ਸੰਗਤ ਨੂੰ ਵੱਡਾ ਸੁਨੇਹਾ ਵੀ ਦਿੱਤਾ ਗਿਆ ਹੈ।